ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਸਾਡੇ YouTube channel Ranjeet study tag ਦੇ ਉੱਪਰ। ਹਾਂਜੀ, ਮੁੱਖ ਮੰਤਰੀ ਦੀ ਬਾਲ ਸੇਵਾ ਯੋਜਨਾ ਕੀ ਹੈ, ਕਿਵੇਂ ਇਹਦੇ ਨਾਲ ਜਿਹੜਾ ਪੱਚੀ ਸੌ ਪ੍ਰਤੀ ਮਹੀਨਾ ਜਿਹੜਾ ਬੱਚਿਆਂ ਨੂੰ ਮਿਲਦਾ ਗਾ, ਪੈਨਸ਼ਨਾਂ ਜਿਹੜੀਆਂ ਉਹ ਕਿੰਨੇ ਤਰ੍ਹਾਂ ਦੀਆਂ ਹੁੰਦੀਆਂ ਨੇ, ਸਾਰੀ ਜਾਣਕਾਰੀ ਵੀਡੀਓ ਦੇ ਵਿੱਚ ਦੇਵਾਂਗੇ। ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਸਾਡੇ ਨਾਲ ਜੁੜੇ ਰਹੋ। ਹਾਂਜੀ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਆਪਾਂ ਨੂੰ ਇਹ ਬੁਢਾਪਾ pension ਬਾਰੇ ਵੀ ਪਤਾ, ਵਿਧਵਾ pension ਬਾਰੇ ਵੀ ਪਤਾ, ਅਤੇ ਆਪਾਂ ਨੂੰ ਜਿਹੜੇ ਜਿਨ੍ਹਾਂ ਦੇ ਅੰਗ ਕਟੇ ਹੁੰਦੇ ਨੇ, ਡਿਸੇਬਿਲਟੀ ਪਰਸਨ ਹੁੰਦੇ ਨੇ, ਅਪਾਹਿਜ, ਉਹਨਾਂ ਦੀ pension ਬਾਰੇ ਵੀ ਪਤਾ। ਪਰ ਇਹਦੇ ਵਿੱਚ ਇੱਕ pension ਹੋਰ ਰਹਿ ਜਾਂਦੀ ਹੈ ਜਿਹੜੀ ਕਿ ਬੱਚਿਆਂ ਨਾਲ ਜੁੜੀ ਹੋਈ ਆ। ਉਹ ਬੱਚੇ ਜਿਨ੍ਹਾਂ ਦੇ ਮਾਂ ਪਿਓ ਦੀ ਕਿਸੇ ਕਾਰਨ ਕਰਕੇ ਡੈਥ ਹੋ ਜਾਂਦੀ ਹੈ, ਜਾਂ ਦੋਨੇ ਮਾਤਾ ਪਿਤਾ ਦੋਨਾਂ ਦੀ ਡੈਥ ਹੋ ਜਾਂਦੀ ਹੈ, ਜਾਂ ਇਕੱਲੀ ਮਾਂ ਦੀ ਜਾਂ ਇਕੱਲੇ ਬਾਪ ਦੀ ਡੈਥ ਹੋ ਜਾਂਦੀ ਆ, ਤਾਂ ਇਸ ਯੋਜਨਾ ਦੇ ਤਹਿਤ ਬੱਚੇ ਨੂੰ ਪੱਚੀ ਸੌ ਰੁਪਇਆ ਪ੍ਰਤੀ ਮਹੀਨਾ ਦਿੱਤਾ ਜਾਂਦਾ ਗਾ। ਪਰ ਜਿਹੜੀ ਬੱਚੇ ਦੀ ਉਮਰ ਆ ਉਹ ਅਠਾਰਾਂ ਸਾਲ ਤੋਂ ਘੱਟ ਹੋਣੀ ਚਾਹੀਦੀ ਹੈ। ਇਹ ਜਿਹੜੀ pension ਹੈ, ਹੁਣ ਕਈਆਂ ਦੇ ਸਵਾਲ ਹੋਣਗੇ ਕਿ pension ਮਿਲਦੀ ਕਿੰਨਾ ਟਾਈਮ? ਹਾਂਜੀ, ਜਿੰਨਾ ਟਾਈਮ ਬੱਚਾ ਅਠਾਰਾਂ ਸਾਲ ਦਾ ਨਹੀਂ ਹੁੰਦਾ, ਇਹ pension ਉਹਨਾਂ ਟਾਈਮ ਮਿਲਦੀ ਆ। ਇਹ ਜਿਹੜੀ ਯੋਜਨਾ ਸਰਕਾਰ ਵੱਲੋਂ ਇਸ ਕਰਕੇ ਚਲਾਈ ਗਈ ਹੈ ਤਾਂ ਕਿ ਜਿਹੜੇ ਬੱਚੇ ਜਿਨ੍ਹਾਂ ਦੇ ਮਾਂ ਪਿਓ ਦੀ ਡੈਥ ਹੋ ਜਾਂਦੀ ਆ ਕਿਸੇ ਕਾਰਨ ਕਰਕੇ, ਮਾਂ ਦੀ ਜਾਂ ਪਿਓ ਦੀ ਡੈਥ ਹੋ ਜਾਂਦੀ ਆ, ਤਾਂ ਉਹ ਬੱਚੇ ਜਿਹੜੇ ਬਾਲ ਮਜ਼ਦੂਰੀ ਤੋਂ ਬਚ ਸਕਣ, ਉਹ ਆਪਣੀ ਅੱਗੇ ਪੜ੍ਹਾਈ ਕਰ ਸਕਣ। ਇਸ ਕਰਕੇ ਜਿਹੜੀ ਇਹ ਯੋਜਨਾ ਸਰਕਾਰ ਵੱਲੋਂ ਚਲਾਈ ਗਈ ਹੈ। ਹਾਂਜੀ, ਜਿਹੜੀ ਦੂਜੀ pension ਮਿਲ ਰਹੀ ਹੈ, ਬੁਢਾਪਾ pension ਲਾ ਲਓ, ਵਿਧਵਾ pension ਲਾ ਲਓ, ਜਾਂ ਜਿਹੜੀ ਅੰਗਹੀਣਾਂ ਨੂੰ pension ਮਿਲ ਰਹੀ ਆ, ਉਹ ਫਿਲਹਾਲ ਪੰਦਰਾਂ ਸੌ ਹੀ ਮਿਲ ਰਹੀ ਆ। ਪਰ ਸਰਕਾਰ ਨੇ ਐਲਾਨ ਕੀਤਾ ਕਿ ਹੋ ਸਕਦਾ ਵੀ ਆਉਣ ਵਾਲੇ ਟਾਈਮ ਦੇ ਵਿੱਚ ਇਹ ਪੱਚੀ ਸੌ ਹੋ ਜਾਵੇ। ਤਾਂ ਇਸ ਤਰ੍ਹਾਂ ਜਿਹੜੀ ਬੱਚਿਆਂ ਨੂੰ ਮਿਲਣੀ ਹੈ, ਜਿਨ੍ਹਾਂ ਦੇ ਮਾਂ ਪਿਓ ਨਹੀਂ ਹੈਗੇ, ਉਹਨਾਂ ਨੂੰ ਜਿਹੜੀ pension ਮਿਲਣੀ ਹੈ ਉਹ ਪੱਚੀ ਸੌ ਮਿਲ ਰਹੀ ਹੈ। ਹਾਂਜੀ, ਇਸ ਦੇ ਲਈ ਬੱਚੇ ਦਾ ਆਧਾਰ ਕਾਰਡ, ਪਾਸਪੋਰਟ ਸਾਈਜ਼ ਫੋਟੋਆਂ ਚਾਰ ਅਤੇ ਮਾਤਾ ਪਿਤਾ ਦਾ ਡੈਥ ਸਰਟੀਫਿਕੇਟ ਅਤੇ ਜਨਮ ਪੱਤਰੀ, ਮਾਤਾ ਦਾ ਹੋਵੇ ਡੈਥ ਹੋਵੇ ਭਾਵੇਂ ਦੀ ਪਿਤਾ ਦੀ ਹੋਈ ਹੋਵੇ, ਉਹਦਾ ਸਰਟੀਫਿਕੇਟ ਅਤੇ ਜਨਮ ਪੱਤਰੀ, ਇਹ ਚੀਜ਼ਾਂ ਦੀ ਜਿਹੜੀ ਉੱਥੇ ਲੋੜ ਪੈਣੀ ਆ। ਹਾਂਜੀ, ਇਹ ਜਮ੍ਹਾਂ ਕਿੱਥੇ ਕਰਾਉਣਾ ਫਾਰਮ ਭਰ ਕੇ? ਉਹ ਜ਼ਿਲ੍ਹਾ ਬਾਲ ਸੁਰੱਖਿਆ ਯੂਨਿਟ ਬਣੀ ਹੁੰਦੀ ਹੈ ਜ਼ਿਲ੍ਹੇ ਦੇ ਵਿੱਚ, ਜ਼ਿਲ੍ਹਾ ਪ੍ਰੋਬੇਸ਼ਨ ਦਫ਼ਤਰ ਦੇ ਵਿੱਚ ਇਹ ਜਿਹੜਾ ਤੁਸੀਂ ਜਮ੍ਹਾਂ ਕਰਵਾਉਣਾ ਗਾ। ਇਹ ਫਾਰਮ ਤੁਹਾਨੂੰ ਜ਼ਿਲ੍ਹਾ ਬਾਲ ਸੁਰੱਖਿਆ ਦਫ਼ਤਰ ਤੋਂ ਵੀ ਮਿਲ ਜੂਗਾ ਅਤੇ ਆਪਣੇ ਜਿਹੜੇ ਸੁਵਿਧਾ ਕੇਂਦਰ ਬਣੇ ਹੁੰਦੇ ਨੇਗੇ ਉੱਥੋਂ ਵੀ ਤੁਹਾਨੂੰ ਇਹ ਜਿਹੜਾ ਫਾਰਮ ਆਸਾਨੀ ਨਾਲ ਮਿਲ ਜੂਗਾ। ਹਾਂਜੀ, ਇਹ ਫਾਰਮ ਜਮ੍ਹਾਂ ਕਰਾਉਣ ਤੋਂ ਬਾਅਦ ਇੱਕ ਤੁਹਾਨੂੰ ਰਸੀਦ ਦਿੱਤੀ ਜਾਏਗੀ, ਉਹ ਰਸੀਦ ਨੂੰ ਸਾਂਭ ਕੇ ਰੱਖਣਾ। ਉਹ ਰਸੀਦ ਤੋਂ ਬਾਅਦ ਉਹ ਤੁਹਾਡਾ ਪੰਦਰਾਂ ਤੋਂ ਵੀਹ ਦਿਨ ਲੱਗ ਸਕਦੇ ਨੇ। ਇਸ ਤੋਂ ਬਾਅਦ ਜਿਹੜੀ ਬੱਚੇ ਦੇ ਖਾਤੇ ਵਿੱਚ ਜਿਹੜੀ pension ਆਉਣੀ ਉਹ ਸਟਾਰਟ ਹੋ ਜਾਏਗੀ। ਹਾਂਜੀ, ਇਸ ਦੇ ਨਾਲ ਹੀ ਇਹ ਜਿਹੜੀ ਵੀਡੀਓ ਨੂੰ ਇਹ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਆਪਣੀ ਗਲੀ ਮੁਹੱਲੇ ਜਾਂ ਪਿੰਡ ਦੇ ਵਿੱਚ ਜਾਂ ਸ਼ਹਿਰ ਦੇ ਵਿੱਚ ਇੱਦਾਂ ਦੇ ਬੱਚੇ ਜ਼ਰੂਰ ਹੁੰਦੇ ਨੇ ਜਿਨ੍ਹਾਂ ਨੂੰ ਅਸੀਂ ਪਰਸਨਲੀ ਜਾਣਦੇ ਹੁੰਦੇ ਹਾਂ, ਪਰ ਉਹਨਾਂ ਤੱਕ ਜਿਹੜੀ ਇਹ ਸਹੂਲਤ ਨਹੀਂ ਪਹੁੰਚ ਪਾਉਂਦੀ ਜਾਂ ਉਹਨਾਂ ਨੂੰ ਇਸ ਸਹੂਲਤ ਬਾਰੇ ਪਤਾ ਨਹੀਂ ਹੁੰਦਾ। ਤਾਂ ਇਹ ਵੀਡੀਓ ਨੂੰ ਵੱਧ ਤੋਂ ਵੱਧ ਉਹਨਾਂ ਨਾਲ ਸ਼ੇਅਰ ਕਰਿਓ ਜਿਹੜੇ ਜਿਨ੍ਹਾਂ ਦੇ ਮਾਤਾ ਪਿਤਾ ਦੀ ਡੈਥ ਹੋ ਚੁੱਕੀ ਹੈ, ਤਾਂ ਕਿ ਉਹਨਾਂ ਦੀ ਤੁਸੀਂ ਇੱਕ ਮਦਦ ਕਰ ਸਕੋ। ਇਹ ਵੀ ਇੱਕ ਮਦਦ ਹੀ ਹੈ ਅਗਰ ਤੁਸੀਂ ਉਹਨਾਂ ਦੀ ਕਰ ਸਕਦੇ ਹੋ। ਹਾਂਜੀ, ਅਗਰ ਵੀਡੀਓ ਵਿੱਚ ਦਿੱਤੀ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਜਿਹੜੀਆਂ ਗੌਰਮੈਂਟ ਦੀਆਂ ਕੋਈ ਵੀ ਸਕੀਮ ਆਉਂਦੀ ਹੈ, ਅਸੀਂ ਇੱਦਾਂ ਦੀਆਂ ਜਿਹੜੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਧੰਨਵਾਦ ਜੀ, ਸ਼ੁਕਰੀਆ।